ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਚੁਪਹਿਰੇ ਸਾਹਿਬ ਵਿੱਚ ਕੀਤੇ ਹੋਏ ਪਾਠ ਵਿੱਚ ਇੰਨੀ ਸ਼ਕਤੀ ਕਿਉਂ ਹੁੰਦੀ ਹੈ ਕਿ ਉਸ ਨਾਲ ਸਾਰੇ ਹੀ ਦੁੱਖ ਦਰਦ ਦੂਰ ਹੋ ਜਾਂਦੇ ਹਨ, ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ Baba Deep Singh Ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ Baba Deep Singh Ji ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਲਈ ਹੋ ਜਾਵੇ। ਸਾਧ ਸੰਗਤ ਜੀ, ਇੱਕ ਵਾਰ ਗੁਰੂ ਅਰਜਨ ਦੇਵ ਜੀ ਦੇ ਕੋਲ ਕਾਬਲ ਕੰਧਾਰ ਤੋਂ ਸੰਗਤ ਆਈ। ਕਾਬਲ ਕੰਧਾਰ ਦੀ ਸੰਗਤ ਨੇ ਗੁਰੂ ਅਰਜਨ ਦੇਵ ਜੀ ਨੂੰ ਬੇਨਤੀ ਕੀਤੀ, ਪਾਤਸ਼ਾਹ, ਸਾਡੇ ਪਿੰਡ ਵਿੱਚ ਕੋਹੜ ਦੀ ਬਿਮਾਰੀ ਫੈਲੀ ਹੋਈ ਹੈ। ਸਾਡੇ ਪਿੰਡ ਵਿੱਚ ਹਰ ਰੋਜ਼ 7-8 ਬੰਦੇ ਕੋਹੜ ਦੀ ਬਿਮਾਰੀ ਨਾਲ ਮਰ ਰਹੇ ਹਨ। ਸੱਚੇ ਪਾਤਸ਼ਾਹ ਜੀ, ਆਪ ਜੀ ਕਿਰਪਾ ਕਰੋ ਤੇ ਸਾਡੇ ਪਿੰਡ ਚੱਲ ਕੇ ਇਸ ਕੋਹੜ ਦੀ ਬਿਮਾਰੀ ਨੂੰ ਖਤਮ ਕਰ ਦਿਓ। ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤਾ, ਤੁਸੀਂ ਆਪਣੇ ਪਿੰਡ ਵਿੱਚ ਕਿਸੇ ਵੈਦ ਜਾਂ ਹਕੀਮ ਨੂੰ ਨਾਲ ਲੈ ਕੇ ਜਾਓ, ਉਹ ਬਿਮਾਰੀ ਨੂੰ ਠੀਕ ਕਰ ਦੇਵੇਗਾ। ਕਾਬਲ ਕੰਧਾਰ ਦੀ ਸੰਗਤ ਨੇ ਬੇਨਤੀ ਕੀਤੀ ਕਿ ਪਾਤਸ਼ਾਹ, ਕਈ ਵੈਦ ਹਕੀਮ ਪਿੰਡ ਛੱਡ ਕੇ ਹੀ ਚਲੇ ਗਏ ਹਨ ਤੇ ਕਈ ਵੈਦ ਹਕੀਮ ਤਾਂ ਕੋਹੜ ਦੀ ਬਿਮਾਰੀ ਨਾਲ ਹੀ ਮਰ ਚੁੱਕੇ ਹਨ, ਤਾਂ ਸੱਚੇ ਪਾਤਸ਼ਾਹ ਜੀ ਤੁਹਾਡਾ ਹੀ ਹੁਣ ਆਸਰਾ ਹੈ। ਗੁਰੂ ਅਰਜਨ ਦੇਵ ਜੀ ਨੇ ਫਰਮਾਇਆ, ਅਸੀਂ ਹੁਣ ਤਾਂ Sukhmani Sahib ਜੀ ਦੀ ਬਾਣੀ ਉਚਾਰਨ ਕਰ ਰਹੇ ਹਾਂ ਤੇ ਹਰਮੰਦਰ ਸਾਹਿਬ ਜੀ ਦੀ ਸੇਵਾ ਚੱਲ ਰਹੀ ਹੈ, ਅਸੀਂ ਤਾਂ ਜਾ ਨਹੀਂ ਸਕਦੇ। ਕਾਬਲ ਕੰਧਾਰ ਦੀ ਸੰਗਤ ਨੇ ਬੇਨਤੀ ਕੀਤੀ, ਅਸੀਂ ਬਹੁਤ ਆਸ ਲੈ ਕੇ ਆਏ ਹਾਂ, ਪਰ ਹੁਣ ਅਸੀਂ ਨਿਰਾਸ਼ ਹੋ ਕੇ ਜਾਈਏ, ਸਾਨੂੰ ਤਾਂ ਤੁਹਾਡਾ ਹੀ ਆਸਰਾ ਹੈ। ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤਾ, ਤੁਸੀਂ ਨਿਰਾਸ਼ ਨਾ ਹੋ, ਤੁਸੀਂ ਕੁਝ ਦਿਨ ਸਾਡੇ ਕੋਲ ਰਹੋ। ਅਸੀਂ Sukhmani Sahib ਜੀ ਦੀ ਬਾਣੀ ਉਚਾਰਨ ਕਰ ਰਹੇ ਹਾਂ। 16 ਅਸ਼ਟਪਦੀਆਂ ਉਚਾਰਨ ਹੋ ਚੁੱਕੀਆਂ ਹਨ। ਅਸੀਂ 24 ਅਸ਼ਟਪਦੀਆਂ ਉਚਾਰਨ ਕਰਨੀਆਂ ਹਨ। 8 ਅਸ਼ਟਪਦੀਆਂ ਉਚਾਰਨ ਕਰਨ ਵਾਲੀਆਂ ਰਹਿ ਗਈਆਂ ਹਨ। ਜਦੋਂ 24 ਅਸ਼ਟਪਦੀਆਂ ਉਚਾਰਨ ਹੋ ਗਈਆਂ ਤਾਂ ਤੁਹਾਨੂੰ ਅਸੀਂ Sukhmani Sahib ਜੀ ਦੀ ਪੋਥੀ ਦਵਾਂਗੇ। ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤਾ, ਜਿਹੜਾ Sukhmani Sahib ਜੀ ਦੀ ਬਾਣੀ ਸੁਣੇਗਾ ਜਾਂ ਪੜ੍ਹੇਗਾ, ਉਸ ਦੇ ਸਾਰੇ ਕੋਹੜ ਖਤਮ ਹੋ ਜਾਣਗੇ। ਕਾਬਲ ਕੰਧਾਰ ਦੀ ਸੰਗਤ ਨੇ ਬੇਨਤੀ ਕੀਤੀ, ਪਾਤਸ਼ਾਹ, 8 ਅਸ਼ਟਪਦੀਆਂ ਤਾਂ ਬਹੁਤ ਹੀ ਜ਼ਿਆਦਾ ਹਨ। ਸਾਡੇ ਪਿੰਡ ਵਿੱਚ ਤਾਂ ਕੋਹੜ ਦੇ ਨਾਲ ਹਰ ਰੋਜ਼ 7-8 ਬੰਦੇ ਮਰ ਰਹੇ ਹਨ, ਇੰਨੇ ਨੂੰ ਤਾਂ ਸਾਰਾ ਪਿੰਡ ਹੀ ਵਿਹਲਾ ਹੋ ਜਾਵੇਗਾ। ਗੁਰੂ ਅਰਜਨ ਸਾਹਿਬ ਜੀ ਨੇ ਫਰਮਾਇਆ, ਅਸੀਂ ਗੁਰੂ ਨਾਨਕ ਦੀ ਗੁਰਗੱਦੀ ਤੇ ਮਾਣ ਕਰਕੇ ਬਚਨ ਕਰਦੇ ਹਾਂ, ਅੱਜ ਤੋਂ ਬਾਅਦ ਤੁਹਾਡੇ ਪਿੰਡ ਵਿੱਚ ਕੋਹੜ ਦੀ ਬਿਮਾਰੀ ਨਾਲ ਕੋਈ ਵੀ ਬੰਦਾ ਨਹੀਂ ਮਰੇਗਾ। ਕਾਬਲ ਕੰਧਾਰ ਦੀ ਸੰਗਤ ਵਿੱਚ ਇੱਕ ਬੰਦਾ ਸ਼ੰਕਿਆਵਾਦੀ ਵੀ ਬੈਠਾ ਸੀ। ਉਸਨੇ ਗੁਰੂ ਜੀ ਨੂੰ ਕਿਹਾ, ਗੁਰੂ ਜੀ, Sukhmani Sahib ਜੀ ਦੀ ਬਾਣੀ ਪੜ੍ਹਨ ਨਾਲ ਕੋਹੜ ਦੀ ਬਿਮਾਰੀ ਠੀਕ ਹੋ ਜਾਵੇਗੀ? ਗੁਰੂ ਜੀ ਨੇ ਬਚਨ ਕੀਤਾ, ਜੋ ਵੀ Sukhmani Sahib ਜੀ ਦੀ ਬਾਣੀ ਪੜ੍ਹੇਗਾ ਉਸ ਦਾ ਕੋਹੜ ਵੀ ਠੀਕ ਹੋ ਜਾਵੇਗਾ। ਇਹ ਸੁਣ ਕੇ ਉਹ ਸ਼ੰਕਿਆਵਾਦੀ ਬੰਦੇ ਦੇ ਮਨ ਵਿੱਚ ਫੁਰਨਾ ਬਣਿਆ ਕਿ ਉਹ ਗੁਰੂ ਜੀ ਦੇ ਸੱਜੇ ਚਰਨ ਦੇ ਅੰਗੂਠੇ ਤੇ ਕੋਹੜ ਦਾ ਨਿਸ਼ਾਨ ਹੈ, ਜਦੋਂ ਗੁਰੂ ਜੀ ਨੇ ਆਪਣੇ ਚਰਨ ਤੇ ਕੋਹੜ ਦਾ ਨਿਸ਼ਾਨ ਦੇਖਿਆ ਤਾਂ ਗੁਰੂ ਜੀ ਦੀ ਉਚਾਰੀ ਹੋਈ ਬਾਣੀ ਨੇ ਕਿਵੇਂ ਉਸ ਕੋਹੜ ਦੀ ਬਿਮਾਰੀ ਨੂੰ ਠੀਕ ਕਰ ਦਿੱਤਾ। ਹੁਣ ਇਹ ਗੱਲ ਸੁਣ ਕੇ ਬਹੁਤ ਲੋਕੀ ਇਹ ਸੋਚਣਗੇ ਕਿ ਗੁਰੂ ਅਰਜਨ ਦੇਵ ਜੀ ਨੂੰ ਵੀ ਕੋਹੜ ਦੀ ਬਿਮਾਰੀ ਲੱਗੀ ਹੋਈ ਸੀ। ਤਖਤਪੋਸ਼ ਡਾਹ ਕੇ, ਭਾਵ ਮੰਜਾ ਡਾਹ ਕੇ, ਮੰਜੇ ਉੱਪਰ ਚਿੱਟੀ ਚਾਦਰ ਵਿਛਾਈ ਕਰਕੇ ਉਸ ਦੇ ਉੱਪਰ ਬਾਬਾ ਲਹਿਣਾ ਜੀ ਨੂੰ ਬਿਠਾ ਦਿੱਤਾ ਅਤੇ ਨਾਲ ਹੀ ਕੀਰਤਨ ਹੋਣ ਲੱਗ ਪਿਆ। ਬਹੁਤ ਸੰਗਤਾਂ ਦਾ ਇਕੱਠ ਹੋ ਗਿਆ। ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ 5 ਪੈਸੇ ਤੇ ਨਾਰੀਅਲ ਲੈ ਕੇ ਆ ਗਏ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਬਾ ਲਹਿਣਾ ਜੀ ਦੀਆਂ 5 ਪਰਕਰਮਾ ਕੀਤੀਆਂ। 5 ਪਰਕਰਮਾ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਬੇ ਲਹਿਣੇ ਦੇ ਅੱਗੇ 5 ਪੈਸੇ ਅਤੇ ਨਾਰੀਅਲ ਰੱਖ ਕੇ ਬਾਬੇ ਲਹਿਣਾ ਜੀ ਨੂੰ ਦੋਵੇਂ ਹੱਥ ਜੋੜ ਕੇ ਮੱਥਾ ਟੇਕ ਦਿੱਤਾ। ਬਾਬਾ ਸ਼੍ਰੀ ਚੰਦ ਜੀ ਨੇ ਪੁੱਛਿਆ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਬੇ ਲਹਿਣੇ ਨੂੰ ਮੱਥਾ ਟੇਕਿਆ ਤਾਂ ਬਾਬਾ ਲਹਿਣਾ ਵੀ ਉਵੇਂ ਹੀ ਬੈਠੇ ਰਹੇ। ਚੁਗਲੀਖੋਰ ਨੇ ਕਿਹਾ, ਹਾਂਜੀ, ਬਾਬਾ ਲਹਿਣਾ ਜੀ ਵੀ ਉੱਦਾਂ ਹੀ ਬੈਠੇ ਰਹੇ। ਬਾਬਾ ਸ਼੍ਰੀ ਚੰਦ ਜੀ ਦੀ ਸੁਰਤੀ ਚੜ੍ਹੀ ਹੋਈ ਸੀ। ਬਾਬਾ ਸ਼੍ਰੀ ਚੰਦ ਜੀ ਨੇ ਬਚਨ ਕੀਤਾ, ਬਾਬਾ ਲਹਿਣਾ ਉਂਝ ਤਾਂ ਸਾਰੀ ਜ਼ਿੰਦਗੀ ਗੁਰੂ ਨਾਨਕ ਦਾ ਸਿੱਖ ਬਣਿਆ ਰਿਹਾ ਹੈ। ਜਦੋਂ ਇਮਤਿਹਾਨਾਂ ਦਾ ਸਮਾਂ ਆਇਆ ਤਾਂ ਬਾਬਾ ਲਹਿਣਾ ਫੇਲ ਹੋ ਗਿਆ। ਗੁਰੂ ਤੋਂ ਸਿੱਖ ਬਣ ਕੇ ਮੱਥਾ ਟਿਕਾ ਲਿਆ। ਇਹੋ ਜਿਹੇ ਸਿੱਖ ਦੇ ਪੈਰਾਂ ਤੇ ਕੋਹੜ ਹੋ ਜਾਣਾ ਚਾਹੀਦਾ ਹੈ। ਜਦੋਂ ਬਾਬਾ ਸ਼੍ਰੀ ਚੰਦ ਜੀ ਨੇ ਇਹ ਬਚਨ ਕੀਤਾ ਤਾਂ ਉਸ ਚੁਗਲਖੋਰ ਬੰਦੇ ਨੇ ਦੂਸਰੇ ਦਿਨ ਗੁਰੂ ਅੰਗਦ ਦੇਵ ਜੀ ਨੂੰ ਜਾ ਕੇ ਦੱਸ ਦਿੱਤਾ। ਉਸ ਚੁਗਲਖੋਰ ਨੇ ਗੁਰੂ ਅੰਗਦ ਦੇਵ ਜੀ ਨੂੰ ਕਿਹਾ, ਬਾਬਾ ਜੀ, ਗੁਰਗੱਦੀ ਤਾਂ ਬੇਸ਼ੱਕ ਤੁਹਾਨੂੰ ਮਿਲ ਗਈ ਹੈ, ਪਰ ਬਾਬਾ ਸ਼੍ਰੀ ਚੰਦ ਜੀ ਤੁਹਾਡੇ ਉੱਪਰ ਬਹੁਤ ਕਰੋਪੀ ਹਨ। ਗੁਰੂ ਅੰਗਦ ਦੇਵ ਜੀ ਨੇ ਪੁੱਛਿਆ, ਕੀ ਕਰੋਪੀ ਹੈ? ਚੁਗਲਖੋਰ ਨੇ ਕਿਹਾ, ਜੀ ਸ਼੍ਰੀ ਚੰਦ ਜੀ ਨੇ ਬਚਨ ਕੀਤਾ ਹੈ, ਤੁਸੀਂ ਸਿੱਖ ਬਣ ਕੇ ਸਾਡੇ ਪਿਤਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੋਂ ਮੱਥਾ ਟਿਕਾ ਲਿਆ ਹੈ, ਤੁਹਾਡੇ ਪੈਰਾਂ ਤੇ ਕੋਹੜ ਹੋ ਜਾਣਾ ਚਾਹੀਦਾ ਹੈ। ਜਦੋਂ ਗੁਰੂ ਅੰਗਦ ਦੇਵ ਜੀ ਨੇ ਇਹ ਗੱਲ ਸੁਣੀ ਤਾਂ ਗੁਰੂ ਅੰਗਦ ਦੇਵ ਜੀ ਨੇ ਦੀਵਾਨ ਵਿੱਚੋਂ ਉੱਠ ਕੇ ਕਮਰੇ ਦੇ ਅੰਦਰ ਚਲੇ ਗਏ। ਕਮਰੇ ਦੇ ਅੰਦਰ ਜਾ ਕੇ ਗੁਰੂ ਅੰਗਦ ਦੇਵ ਜੀ ਨੇ ਕੁੰਡੀ ਲਗਾ ਲਈ। ਸਾਰਾ ਦਿਨ ਹੀ ਨਿਕਲ ਗਿਆ, ਪਰ ਗੁਰੂ ਅੰਗਦ ਦੇਵ ਜੀ ਕਮਰੇ ਦੇ ਵਿੱਚੋਂ ਬਾਹਰ ਨਾ ਆਏ। ਸੰਗਤ ਬਾਹਰ ਬੈਠੀ ਗੁਰੂ ਅੰਗਦ ਦੇਵ ਜੀ ਦੇ ਬਾਹਰ ਆਉਣ ਦੀ ਉਡੀਕ ਕਰਦੀ ਰਹੀ, ਪਰ ਗੁਰੂ ਅੰਗਦ ਦੇਵ ਜੀ ਕਮਰੇ ਵਿੱਚੋਂ ਬਾਹਰ ਨਹੀਂ ਆਏ। ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਦੇ ਕੇ ਬਚਨ ਕੀਤਾ, ਤੁਹਾਡੀ ਹੁਣ ਸੰਗਤਾਂ ਨੂੰ ਤਾਰਨ ਦੀ ਡਿਊਟੀ ਹੈ। ਤੁਸੀਂ ਕਮਰੇ ਤੋਂ ਬਾਹਰ ਜਾ ਕੇ ਸੰਗਤਾਂ ਦੀਆਂ ਦੁੱਖ ਤਕਲੀਫਾਂ ਸੁਣੋ। ਸੰਗਤਾਂ ਬਾਹਰ ਬੈਠੀਆਂ ਤੁਹਾਨੂੰ ਉਡੀਕ ਰਹੀਆਂ ਹਨ। ਗੁਰੂ ਅੰਗਦ ਦੇਵ ਜੀ ਨੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਆਪ ਜੀ ਦੇ ਪੁੱਤਰ ਨੇ ਜੋ ਬਚਨ ਕੀਤਾ ਹੈ, ਕਿਰਪਾ ਕਰੋ ਉਹ ਬਚਨ ਪੂਰਾ ਹੋ ਜਾਵੇ, ਮੇਰੇ ਸਾਰੇ ਹੀ ਸਰੀਰ ਤੇ ਕੋਹੜ ਹੋ ਜਾਵੇ, ਕਿਉਂਕਿ ਕੋਈ ਆਪ ਜੀ ਦੀ ਨਿੰਦਿਆ ਨਾ ਕਰੇ, ਕੋਈ ਇਹ ਨਾ ਕਹੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੁੱਤਰ ਦੀ ਰਸਨਾ ਵਿੱਚ ਤਾਕਤ ਨਹੀਂ ਹੈ। ਸਾਡੀ ਇਹੋ ਮੰਗ ਹੈ, ਸਾਡੇ ਸਰੀਰ ਤੇ ਕੋਹੜ ਹੋ ਜਾਵੇ। ਬਸ ਫਿਰ ਥੋੜ੍ਹੀ ਦੇਰ ਵਿੱਚ ਹੀ ਗੁਰੂ ਅੰਗਦ ਦੇਵ ਜੀ ਦੇ ਸਾਰੇ ਹੀ ਸਰੀਰ ਤੇ ਕੋਹੜ ਹੋ ਗਿਆ।
ਹੁਣ ਤੁਹਾਡੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋਤ ਦਾ ਵਾਸਾ ਹੈ। ਇਹ ਸਰੀਰ ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੀਰ ਹੈ। ਇਸ ਸਰੀਰ ਨੂੰ ਇਸ ਤਰ੍ਹਾਂ ਕਸ਼ਟ ਦੇਣਾ ਠੀਕ ਨਹੀਂ ਹੈ। ਜਦੋਂ ਸੰਗਤਾਂ ਹੁਣ ਤੁਹਾਡਾ ਇਸ ਹਾਲਤ ਵਿੱਚ ਦਰਸ਼ਨ ਕਰਨਗੀਆਂ ਤਾਂ ਸੰਗਤਾਂ ਦੇ ਵਿੱਚ ਗੁਰੂ ਨਾਨਕ ਦੀ ਨਿੰਦਿਆ ਹੋਵੇਗੀ। ਸੰਗਤਾਂ ਕਹਿਣਗੀਆਂ ਕਿ ਗੁਰੂ ਨਾਨਕ ਦੀ ਗੁਰਗੱਦੀ ਦੇ ਮਾਲਕ ਨੂੰ ਕੋਹੜ ਹੋ ਗਿਆ ਹੈ। ਇਸ ਗੱਲ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੀ ਨਿੰਦਿਆ ਹੋਵੇਗੀ। ਤੁਸੀਂ ਇਸ ਬਚਨ ਨੂੰ ਵਾਪਸ ਲਓ। ਫਿਰ ਗੁਰੂ ਅੰਗਦ ਦੇਵ ਜੀ ਨੇ ਉਸ ਬਚਨ ਨੂੰ ਵਾਪਸ ਲੈ ਲਿਆ, ਪਰ ਗੁਰੂ ਅੰਗਦ ਦੇਵ ਜੀ ਨੇ ਨਿਸ਼ਾਨੀ ਵਜੋਂ ਆਪਣੇ ਪੈਰ ਦੇ ਅੰਗੂਠੇ ਤੇ ਕੋਹੜ ਦਾ ਨਿਸ਼ਾਨ ਰੱਖ ਲਿਆ। ਜਦੋਂ ਕੋਈ ਵੀ ਸ਼ਰਧਾਲੂ ਗੁਰੂ ਜੀ ਨੂੰ ਮੱਥਾ ਟੇਕਦਾ ਸੀ ਤਾਂ ਕਈ ਵਾਰ ਪੁੱਛਦਾ ਸੀ ਕਿ ਗੁਰੂ ਜੀ, ਇਹ ਤੁਹਾਡੇ ਚਰਨ ਦੇ ਅੰਗੂਠੇ ਤੇ ਕਾਹਦਾ ਨਿਸ਼ਾਨ ਹੈ? ਤਾਂ ਗੁਰੂ ਅੰਗਦ ਦੇਵ ਜੀ ਬਚਨ ਕਰਿਆ ਕਰਦੇ ਸਨ ਕਿ ਇਹ ਅੰਗੂਠੇ ਤੇ ਬਾਬਾ ਸ਼੍ਰੀ ਚੰਦ ਜੀ ਦਾ ਆਸਣ ਲੱਗਿਆ ਹੋਇਆ ਹੈ। ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੀ 12 ਸਾਲ ਸੇਵਾ ਕੀਤੀ। ਜਦੋਂ ਸੇਵਾ ਪ੍ਰਵਾਨ ਹੋਈ ਤਾਂ ਗੁਰੂ ਅੰਗਦ ਦੇਵ ਜੀ ਬਹੁਤ ਪ੍ਰਸੰਨ ਹੋਏ ਅਤੇ ਬਚਨ ਕੀਤਾ, ਗੁਰੂ ਅਮਰਦਾਸ ਜੀ, ਅਸੀਂ ਤੁਹਾਡੇ ਤੇ ਬਹੁਤ ਪ੍ਰਸੰਨ ਹਾਂ, ਮੰਗ ਲਓ ਜੋ ਮੰਗਣਾ ਹੈ। ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਕਿਹਾ, ਪਾਤਸ਼ਾਹ ਜੀ, ਜਿਹੜਾ ਬਾਬਾ ਸ਼੍ਰੀ ਚੰਦ ਜੀ ਦੇ ਆਸ਼ੀਰਵਾਦ ਵਾਲਾ ਤੁਹਾਡੇ ਅੰਗੂਠੇ ਤੇ ਕੋਹੜ ਦਾ ਨਿਸ਼ਾਨ ਹੈ, ਉਹ ਮੇਰੀ ਝੋਲੀ ਵਿੱਚ ਪਾ ਦਿਓ। ਗੁਰੂ ਅੰਗਦ ਦੇਵ ਜੀ ਇਹ ਸੁਣ ਕੇ ਬਹੁਤ ਪ੍ਰਸੰਨ ਹੋਏ। ਗੁਰੂ ਅੰਗਦ ਦੇਵ ਜੀ ਨੇ ਬਚਨ ਕੀਤਾ, ਅਸੀਂ ਤੁਹਾਨੂੰ ਇਹ ਨਿਸ਼ਾਨ ਵੀ ਦੇ ਦਿੱਤਾ ਹੈ ਤੇ ਨਾਲ ਹੀ ਗੁਰੂ ਨਾਨਕ ਦੀ ਅਣਮੁੱਲੀ ਗੱਦੀ ਵੀ ਤੁਹਾਨੂੰ ਦਿੱਤੀ। ਜਦੋਂ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਦਿੱਤੀ ਤਾਂ ਗੁਰੂ ਅੰਗਦ ਦੇਵ ਜੀ ਦੇ ਅੰਗੂਠੇ ਦਾ ਨਿਸ਼ਾਨ ਗੁਰੂ ਅਮਰਦਾਸ ਜੀ ਦੇ ਅੰਗੂਠੇ ਤੇ ਬਣ ਗਿਆ। ਇਸ ਤਰ੍ਹਾਂ ਗੁਰੂ ਰਾਮਦਾਸ ਜੀ ਨੇ ਗੁਰੂ ਅਮਰਦਾਸ ਜੀ ਦੀ 6 ਸਾਲ ਸੇਵਾ ਕੀਤੀ। ਜਦੋਂ ਗੁਰੂ ਰਾਮਦਾਸ ਜੀ ਦੇ ਇਮਤਿਹਾਨ ਵਿੱਚੋਂ ਪਾਸ ਹੋ ਗਏ ਤਾਂ ਗੁਰੂ ਅਮਰਦਾਸ ਜੀ ਨੇ ਬਚਨ ਕੀਤਾ ਰਾਮਦਾਸ ਕਿ ਰਾਮਦਾਸ, ਅਸੀਂ ਤੇਰੇ ਤੋਂ ਬਹੁਤ ਪ੍ਰਸੰਨ ਹਾਂ, ਮੰਗ ਲੈ ਜੋ ਮੰਗਣਾ ਹੈ। ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੂੰ ਵੀ ਉਹ ਨਿਸ਼ਾਨ ਦੇ ਦਿੱਤਾ ਅਤੇ ਗੁਰਗੱਦੀ ਵੀ ਬਖਸ਼ ਦਿੱਤੀ। ਇਸੇ ਤਰ੍ਹਾਂ ਗੁਰੂ ਰਾਮਦਾਸ ਜੀ ਦੀ ਸੇਵਾ ਗੁਰੂ ਅਰਜਨ ਦੇਵ ਜੀ ਨੇ ਕੀਤੀ। ਜਦੋਂ ਗੁਰੂ ਅਰਜਨ ਦੇਵ ਜੀ ਦੀ ਸੇਵਾ ਪ੍ਰਵਾਨ ਹੋਈ ਤਾਂ ਗੁਰੂ ਰਾਮਦਾਸ ਜੀ ਨੇ ਬਚਨ ਕੀਤਾ ਕਿ ਅਰਜਨ, ਮੰਗ ਲੈ ਜੋ ਮੰਗਣਾ ਹੈ, ਅਸੀਂ ਤੇਰੇ ਤੇ ਬਹੁਤ ਪ੍ਰਸੰਨ ਹਾਂ। ਗੁਰੂ ਅਰਜਨ ਦੇਵ ਜੀ ਨੇ ਵੀ ਉਹੀ ਮੰਗ ਕੀਤੀ ਕਿ ਪਾਤਸ਼ਾਹ, ਮੈਨੂੰ ਬਾਬਾ ਸ਼੍ਰੀ ਚੰਦ ਜੀ ਦਾ ਆਸ਼ੀਰਵਾਦ ਵਾਲਾ ਅੰਗੂਠੇ ਦਾ ਕੋਹੜ ਦਾ ਨਿਸ਼ਾਨ ਬਖਸ਼ ਦਿਓ। ਫਿਰ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਵੀ ਉਹ ਬਾਬਾ ਸ਼੍ਰੀ ਚੰਦ ਦੀ ਕਿਰਪਾ ਵਾਲਾ ਨਿਸ਼ਾਨ ਬਖਸ਼ ਦਿੱਤਾ ਤੇ ਨਾਲ ਹੀ ਅਣਮੁੱਲੀ ਗੱਦੀ ਵੀ ਬਖਸ਼ ਦਿੱਤੀ। ਇਸੇ ਤਰ੍ਹਾਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨ ਦੇ ਅੰਗੂਠੇ ਤੇ ਕੋਹੜ ਦਾ ਨਿਸ਼ਾਨ ਹੋ ਗਿਆ। ਗੁਰੂ ਅਰਜਨ ਦੇਵ ਜੀ ਨੂੰ ਬਿਮਾਰੀ ਨਹੀਂ ਲੱਗੀ ਹੋਈ ਸੀ। ਜਦੋਂ ਸ਼ੰਕਿਆਵਾਦੀ ਬੰਦਿਆਂ ਨੇ ਮਨ ਵਿੱਚ ਸ਼ੰਕਿਆ ਆਈ ਤਾਂ ਗੁਰੂ ਅਰਜਨ ਦੇਵ ਜੀ ਉਦੋਂ ਹੀ ਜਾਣਗੇ। ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤਾ, ਸੰਗਤ ਜੀ, ਸਾਡੇ ਆਪਣੇ ਅੰਗੂਠੇ ਤੇ ਕੋਹੜ ਦਾ ਨਿਸ਼ਾਨ ਹੈ। ਪਹਿਲਾਂ ਅਸੀਂ ਆਪਣੇ ਅੰਗੂਠੇ ਦੇ ਕੋਹੜ ਦਾ ਇਲਾਜ ਤਾਂ ਕਰਵਾ ਲਈਏ, ਉਸ ਤੋਂ ਬਾਅਦ ਹੀ ਲੋਕਾਂ ਦਾ ਇਲਾਜ ਕਰ ਸਕਾਂਗੇ।
ਗੁਰੂ ਅਰਜਨ ਦੇਵ ਜੀ ਨੇ ਸੰਗਤਾਂ ਨੂੰ ਨਾਲ ਲੈ ਕੇ ਬਾਬਾ ਸ਼੍ਰੀ ਚੰਦ ਜੀ ਕੋਲ ਬਾਟ ਪਿੰਡ ਚਲੇ ਗਏ। ਉਸ ਸਮੇਂ ਸ਼੍ਰੀ ਚੰਦ ਜੀ ਦੀ ਉਮਰ 125 ਸਾਲ ਦੀ ਹੋ ਚੁੱਕੀ ਸੀ। ਗੁਰੂ ਅਰਜਨ ਦੇਵ ਜੀ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਜਾ ਕੇ ਮੱਥਾ ਟੇਕਿਆ। ਜਦੋਂ ਬਾਬਾ ਸ਼੍ਰੀ ਚੰਦ ਜੀ ਨੇ ਨੇਤਰ ਖੋਲ੍ਹੇ ਤਾਂ ਬਾਬਾ ਸ਼੍ਰੀ ਚੰਦ ਜੀ ਨੇ ਬਚਨ ਕੀਤਾ, ਅਰਜਨ ਤੂੰ ਆਪਣਾ ਇੰਨਾ ਵੱਡਾ ਦਾੜਾ ਕਿਉਂ ਵਧਾਇਆ ਹੋਇਆ ਹੈ? ਗੁਰੂ ਅਰਜਨ ਦੇਵ ਜੀ ਨੇ ਫਰਮਾਇਆ, ਬਾਬਾ ਜੀ, ਇਹ ਦਾੜਾ ਤੁਹਾਡੇ ਚਰਨ ਸਾਫ਼ ਕਰਨ ਲਈ ਵਧਾਇਆ ਹੋਇਆ ਹੈ। ਗੁਰੂ ਅਰਜਨ ਦੇਵ ਜੀ ਨੇ ਆਪਣੇ ਇੱਕ ਹੱਥ ਨਾਲ ਆਪਣਾ ਦਾੜਾ ਫੜਿਆ ਤੇ ਦੂਸਰੇ ਹੱਥ ਨਾਲ ਬਾਬਾ ਸ਼੍ਰੀ ਚੰਦ ਜੀ ਦੇ ਚਰਨ ਫੜ ਕੇ ਆਪਣੇ ਦਾੜੇ ਦੇ ਨਾਲ ਸਾਫ਼ ਕਰ ਦਿੱਤੇ ਅਤੇ ਫਰਮਾਇਆ, ਇਹ ਸਿੱਖੀ ਦੀ ਦਾਤ ਤੁਹਾਡੇ ਪਿਤਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਹੀ ਮਿਲੀ ਹੈ। ਇਹ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਦੇ ਨੇਤਰਾਂ ਵਿੱਚੋਂ ਜਲ ਆ ਗਿਆ। ਬਾਬਾ ਸ਼੍ਰੀ ਚੰਦ ਜੀ ਨੇ ਬਚਨ ਕੀਤਾ, ਗੁਰੂ ਅਰਜਨ ਦੇਵ ਜੀ, ਇਹ ਨਿਮਰਤਾ ਦਾ ਵੱਡਾ ਗੁਣ ਸਾਡੇ ਵਿੱਚ ਨਹੀਂ ਸੀ, ਤਾਂ ਹੀ ਤੁਸੀਂ ਸਾਡੇ ਬਾਪੂ ਜੀ ਦੀ ਗੁਰਗੱਦੀ ਦੇ ਮਾਲਕ ਬਣੇ ਬੈਠੇ ਹੋ। ਗੁਰੂ ਅਰਜਨ ਦੇਵ ਜੀ ਨੇ ਫਰਮਾਇਆ, ਮੈਂ ਗੁਰਗੱਦੀ ਦਾ ਮਾਲਕ ਨਹੀਂ ਬਣਿਆ, ਮੈਂ ਤਾਂ ਗੁਰੂ ਨਾਨਕ ਦੀ ਗੁਰਗੱਦੀ ਦਾ ਗੋਲਾ ਹਾਂ, ਭਾਵ ਕਿ ਸੇਵਾਦਾਰ ਹਾਂ। ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਨਹੀਂ, ਤੁਸੀਂ ਗੁਰਗੱਦੀ ਦੇ ਮਾਲਕ ਹੋ। ਗੁਰੂ ਅਰਜਨ ਦੇਵ ਜੀ ਨੇ ਫਰਮਾਇਆ, ਅਸੀਂ ਮਾਲਕ ਨਹੀਂ, ਅਸੀਂ ਤਾਂ ਗੋਲੇ ਹਾਂ। ਉਸ ਸਮੇਂ ਗੁਰੂ ਅਰਜਨ ਦੇਵ ਜੀ ਨੇ ਇਹ ਸ਼ਬਦ ਉਚਾਰਨ ਕੀਤਾ ਬਾਬਾ ਸ਼੍ਰੀ ਚੰਦ ਜੀ ਨੂੰ ਸੰਬੋਧਨ ਕਰਕੇ, ਤੁਮ ਦਾਤੇ ਠਾਕਰ ਪ੍ਰਿਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਹਮ ਬਾਰਕ ਤੁਮਰੇ ਧਾਰੇ। ਜਿਹਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਈਏ। ਕੋਟ ਅਪਰਾਧ ਹਮਾਰੇ ਖੰਡੋ, ਹੋ ਅਨਕ ਵਿਧੀ ਸਮਝਾਵੋ, ਹਮ ਅਗਿਆਨ ਅਲੰਪਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਹਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਇਹ ਸ਼ਬਦ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਆਸਣ ਤੋਂ ਉੱਠ ਕੇ ਖੜੇ ਹੋ ਕੇ ਬਾਬਾ ਸ਼੍ਰੀ ਚੰਦ ਜੀ ਨੇ ਆਪਣੀ ਕੰਬਲੀ ਉਤਾਰ ਕੇ ਜ਼ਮੀਨ ਤੇ ਵਿਛਾ ਦਿੱਤੀ ਅਤੇ ਗੁਰੂ ਅਰਜਨ ਦੇਵ ਜੀ ਨੂੰ ਘੁੱਟ ਕੇ ਗਲਵੱਕੜੀ ਪਾ ਲਈ ਅਤੇ ਬੇਨਤੀ ਕੀਤੀ ਕਿ ਜਿਹੋ ਜਿਹਾ ਸੁਭਾਅ ਸਾਡੇ ਪਿਤਾ ਦਾ ਸੀ, ਉਹੋ ਜਿਹਾ ਹੀ ਸੁਭਾਅ ਤੁਹਾਡਾ ਹੈ। ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਆਪਣੀ ਕੰਬਲੀ ਤੇ ਬਿਠਾਇਆ। ਫਿਰ ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਪੁੱਛਿਆ, ਗੁਰੂ ਜੀ, ਅੱਜ ਸਾਡੇ ਕੋਲ ਕਿਵੇਂ ਆਏ ਹੋ? ਫਿਰ ਗੁਰੂ ਅਰਜਨ ਦੇਵ ਜੀ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਬੇਨਤੀ ਕੀਤੀ, ਬਾਬਾ ਜੀ, ਕਾਬਲ ਕੰਧਾਰ ਦੀ ਸੰਗਤ ਆਈ ਹੈ, ਉਹਨਾਂ ਦੇ ਪਿੰਡ ਵਿੱਚ ਕੋਹੜ ਦੀ ਬਿਮਾਰੀ ਹੈ, ਬਹੁਤ ਹੀ ਫੈਲ ਚੁੱਕੀ ਹੈ। ਕੋਹੜ ਨੂੰ ਠੀਕ ਕਰਨ ਵਾਸਤੇ ਤੁਸੀਂ ਬਾਣੀ ਉਚਾਰਨ ਕਰੋ। ਅਸੀਂ Sukhmani Sahib ਦੀਆਂ 16 ਅਸ਼ਟਪਦੀਆਂ ਉਚਾਰਨ ਕਰ ਦਿੱਤੀਆਂ ਹਨ, ਹੁਣ ਇਸ ਤੋਂ ਅੱਗੇ ਤੁਸੀਂ ਬਾਣੀ ਉਚਾਰਨ ਕਰੋ, ਜਿਸ ਨਾਲ ਕੋਹੜ ਦੀ ਬਿਮਾਰੀ ਠੀਕ ਹੋ ਜਾਵੇ ਅਤੇ ਹੋਰ ਸਾਰੀਆਂ ਬਿਮਾਰੀਆਂ ਵੀ ਉਸ ਨਾਲ ਠੀਕ ਹੋ ਜਾਣ।
ਬਾਬਾ ਸ਼੍ਰੀ ਚੰਦ ਜੀ ਨੇ ਫਰਮਾਇਆ, ਅਸੀਂ ਬਾਣੀ ਨਹੀਂ ਉਚਾਰਨ ਕਰ ਸਕਦੇ, ਬਾਣੀ ਤਾਂ ਗੁਰੂ ਹੀ ਉਚਾਰਨ ਕਰ ਸਕਦਾ ਹੈ, ਤਾਂ ਹੀ ਉਹ ਗੁਰਬਾਣੀ ਬਣਦੀ ਹੈ। ਅਸੀਂ ਗੁਰੂ ਨਹੀਂ ਹਾਂ, ਸਾਡੇ ਕੋਲ ਗੁਰਗੱਦੀ ਨਹੀਂ ਹੈ। ਤੁਸੀਂ ਜੋ ਵੀ ਬਾਣੀ ਉਚਾਰਨ ਕਰੋਗੇ ਉਸ ਨਾਲ ਸਭਨਾਂ ਦੀਆਂ ਬਿਮਾਰੀਆਂ ਠੀਕ ਹੋ ਜਾਣਗੀਆਂ। ਗੁਰੂ ਅਰਜਨ ਦੇਵ ਜੀ ਨੇ ਫਰਮਾਇਆ, ਬਾਬਾ ਜੀ, ਮੇਰੇ ਆਪਣੇ ਪੈਰ ਦੇ ਅੰਗੂਠੇ ਉੱਪਰ ਕੋਹੜ ਦਾ ਨਿਸ਼ਾਨ ਹੈ, ਸਾਡੀ ਉਚਾਰਨ ਕੀਤੀ ਬਾਣੀ ਨੇ ਕੋਹੜ ਨੂੰ ਠੀਕ ਨਹੀਂ ਕਰਨਾ। ਬਾਬਾ ਸ਼੍ਰੀ ਚੰਦ ਜੀ ਨੇ ਬਚਨ ਕੀਤਾ, ਗੁਰੂ ਜੀ, ਤੁਸੀਂ ਜੋ ਵੀ ਬਾਣੀ ਉਚਾਰਨ ਕਰ ਦਿਓਗੇ, ਜਿਹੜਾ ਉਹ ਬਾਣੀ ਨੂੰ ਪੜ੍ਹੇਗਾ ਉਹ 7 ਜਨਮਾਂ ਦੇ ਕੋਹੜ ਤੋਂ ਠੀਕ ਹੋ ਜਾਵੇਗਾ। ਕਿਉਂਕਿ ਮੈਂ ਗੁਰੂ ਨਹੀਂ ਹਾਂ, ਇਸ ਲਈ ਉਹਨਾਂ ਨੇ ਆਪਣੇ ਵੱਲੋਂ ਇੱਕ ਸ਼ਲੋਕ Sukhmani Sahib ਜੀ ਦੀ ਬਾਣੀ ਦੇ ਵਿੱਚ ਦਰਜ ਕਰਵਾਇਆ, ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਸ਼ਲੋਕ ਲਿਖਵਾ ਕੇ ਬਾਬਾ ਜੀ ਨੇ ਇਹ ਕਿਹਾ ਕਿ ਇਸ ਵਿੱਚ ਬਿਹਾਰੀ ਦੀ ਜਗ੍ਹਾ ਸਿਹਾਰੀ ਪਵਾਈ ਗਈ ਹੈ, ਪਰ ਗੁਰੂ ਨਾਨਕ ਦੇਵ ਜੀ ਦੀ ਰਚੀ ਹੋਈ ਬਾਣੀ ਨੂੰ Sukhmani Sahib ਜੀ ਦੇ ਵਿੱਚ ਹੀ ਦਰਜ ਕਰਵਾ ਦਿੱਤਾ ਹੈ। ਤੇ ਫਿਰ ਬਹੁਤ ਹੀ ਆਦਰ ਤੇ ਸਤਿਕਾਰ ਜੀ ਨਾਲ ਗੁਰੂ ਜੀ ਨੂੰ ਵਿਦਿਆ ਕੀਤਾ। ਗੁਰੂ ਅਰਜਨ ਦੇਵ ਜੀ ਨੇ ਆ ਕੇ Sukhmani Sahib ਜੀ ਦੀਆਂ 24 ਅਸ਼ਟਪਦੀਆਂ ਉਚਾਰਨ ਕੀਤੀਆਂ। ਜਦੋਂ Sukhmani Sahib ਜੀ ਦੀ ਪੋਥੀ ਪੂਰੀ ਹੋ ਗਈ ਤਾਂ ਗੁਰੂ ਅਰਜਨ ਦੇਵ ਜੀ ਨੇ ਅੰਮ੍ਰਿਤ ਵੇਲੇ ਤੋਂ ਪਹਿਲਾਂ ਆਪ Sukhmani Sahib ਦਾ ਪਾਠ ਕੀਤਾ। ਜਦੋਂ Sukhmani Sahib ਜੀ ਦਾ ਪਾਠ ਕੀਤਾ, ਪਾਠ ਸੰਪੂਰਨ ਹੁੰਦਿਆਂ ਤੱਕ ਗੁਰੂ ਅਰਜਨ ਦੇਵ ਜੀ ਦੇ ਚਰਨ ਉੱਪਰੋਂ ਕੋਹੜ ਦਾ ਨਿਸ਼ਾਨ ਹਟ ਗਿਆ। ਗੁਰੂ ਜੀ ਨੇ ਪਹਿਲਾਂ ਆਪ ਤਜਰਬਾ ਕਰਕੇ ਦੇਖਿਆ ਤੇ ਫਿਰ ਸੰਗਤਾਂ ਨੂੰ ਕਿਹਾ ਕਿ ਤੁਸੀਂ ਬਾਣੀ ਨੂੰ ਪੜ੍ਹੋ, ਤੁਹਾਡੀ ਕੋਹੜ ਵਰਗੀ ਬਿਮਾਰੀ ਖੁਦ ਠੀਕ ਹੋ ਜਾਵੇਗੀ। ਤੇ ਬਾਬਾ ਬੁੱਢਾ ਜੀ ਨੂੰ ਫਰਮਾਇਆ, ਵੇਖੋ ਬਾਬਾ ਸ਼੍ਰੀ ਚੰਦ ਵਿੱਚ ਕਿੰਨੀ ਕਮਾਈ ਹੈ, ਕਿੰਨੀ ਕਿਰਪਾ ਹੈ। ਸ਼੍ਰੀ ਚੰਦ ਨੇ ਬਚਨ ਕੀਤਾ ਸੀ ਕਿ ਜਿਹੜਾ ਵੀ ਇਸ ਬਾਣੀ ਨੂੰ ਪੜ੍ਹੇਗਾ ਉਸ ਦੇ 18 ਕੋਹੜ ਠੀਕ ਹੋ ਜਾਣਗੇ। ਬਾਬਾ ਸ਼੍ਰੀ ਚੰਦ ਜੀ ਦੇ ਸ਼ਲੋਕ ਦੀ ਤਾਕਤ ਨਾਲ ਮੇਰਾ ਵੀ ਕੋਹੜ ਠੀਕ ਹੋ ਗਿਆ ਹੈ। ਗੁਰੂ ਅਰਜਨ ਦੇਵ ਜੀ ਨੇ Sukhmani Sahib ਜੀ ਦੀ ਪੋਥੀ ਕਾਬਲ ਕੰਧਾਰ ਦੀ ਸੰਗਤ ਨੂੰ ਦੇ ਦਿੱਤੀ ਅਤੇ ਬਚਨ ਕੀਤਾ, ਸਾਧ ਸੰਗਤ ਜੀ, ਤੁਸੀਂ ਇਹ ਪੋਥੀ ਲੈ ਕੇ ਜਾਓ, ਸਾਰੇ ਹੀ ਪਿੰਡ ਦੇ ਕੋਹੜੀਆਂ ਨੂੰ ਇੱਕ ਜਗ੍ਹਾ ਇਕੱਠੇ ਕਰਕੇ ਬਿਠਾ ਲਓ, ਤਖਤ ਪੋਸ਼ ਤੇ ਪਾਠੀ ਨੂੰ ਬਿਠਾ ਕੇ ਉੱਚੀ ਸੁਰ ਦੇ ਨਾਲ Sukhmani Sahib ਜੀ ਦਾ ਪਾਠ ਕਰਵਾਇਓ। ਜਦੋਂ ਉੱਚੀ ਸੁਰ ਦੇ ਵਿੱਚ ਗੁਰਬਾਣੀ ਦਾ ਪਾਠ ਕਰਵਾਇਆ ਗਿਆ, ਉਦੋਂ ਸਾਰੇ ਹੀ ਪਿੰਡ ਦੇ ਕੋਹੜ ਦੀ ਬਿਮਾਰੀ ਖਤਮ ਹੋ ਗਈ। ਉਸ ਪਿੰਡ ਦਾ ਜਿਹੜਾ ਵੀ ਪ੍ਰਾਣੀ ਸ੍ਰੀ Sukhmani Sahib ਜੀ ਦੀ ਬਾਣੀ ਨੂੰ ਉਚਾਰਨ ਕਰਦਾ, ਉਸ ਦਾ ਕੋਹੜ ਠੀਕ ਹੋਈ ਜਾਂਦਾ। ਸੋ ਸਾਧ ਸੰਗਤ ਜੀ, ਇਸੇ ਕਰਕੇ Sukhmani Sahib ਦੀ ਬਾਣੀ ਦੇ ਵਿੱਚ ਬਹੁਤ ਹੀ ਤਾਕਤ ਹੈ। ਜੇਕਰ ਅਸੀਂ ਵੀ ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਈਏ, ਅਸੀਂ ਵੀ ਇੱਕ ਰੋਜ਼ਾਨਾ Sukhmani Sahib ਦਾ ਪਾਠ ਕਰੀਏ ਜਾਂ ਚੁਪਹਿਰੇ ਦੇ ਵਿੱਚ ਜਾ ਕੇ Sukhmani Sahib ਸੰਗਤਾਂ ਦੇ ਨਾਲ ਮਿਲ ਬੈਠ ਕੇ ਕਰੀਏ, ਤਾਂ ਸਾਡੇ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਸਾਨੂੰ ਛੁਟਕਾਰਾ ਮਿਲ ਜਾਵੇਗਾ। ਤੇ ਜੇਕਰ ਅਸੀਂ ਬਾਬਾ ਜੀ ਦੇ ਕੋਲ ਆਪਣੀ ਕੋਈ ਮਨੋਕਾਮਨਾ ਰੱਖਦੇ ਹਾਂ ਤਾਂ ਸਾਡੀ ਉਹ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਪੂਰੀਆਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।